ਕੌਡੀ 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 ਕੌਡੀ।
ਵੀਰ ਸਿੰਘ ਜੀ ਨੂੰ ਜਨਮ ਦਿੱਤਾ ਹੈ, ਉਹ ਤਿੰਨ ਸੌ ਪੈਂਹਠ ਅਸਥਾਨਾਂ ਨੂੰ ਜਨਮ ਦੇਣ ਵਾਲੀ ਹਸਤੀ ਨਬੀ ਅਮਰੀਕ ਸਿਆ ਦੁੱਲਾ ਕਬੱਡੀ ਪਾ ਰਿਹਾ ਹੈ।
ਆਓ ਸਾਹਮਣੇ ਕਹਿੰਦੇ ਦੁੱਲੇ ਦੀ ਕਬੱਡੀ ਪੈ ਰਹੀ, ਗਦਾਈ ਕੇ ਪਿੰਡ ਹੈ। ਆਓ ਦੁੱਲਾ ਵੀ ਏਕਮ ਏਕਮ ਦੇ ਦੁੱਲਾ ਮੇਰੇ ਮਿੱਤਰੋ। ਆਓ ਟੱਕਰ ਟੱਕਰ ਟੱਕਰ, ਆਓ ਟੱਕਰ ਸਿਰੇ ਦੀ। ਉਹ ਬੱਲੇ ਬੱਲੇ, ਉਹ ਤਾੜੀ ਪਾ ਬਣਦੀ ਆ, ਉਹ ਤਾੜੀ ਪਾ ਮੂੰਹ ਕਰਕੇ ਤਿੰਨ ਚਾਰ ਥਾਪੀਆਂ ਆਓ ਸੱਜੇ ਪੱਟ ਤੇ ਥਾੜ ਥਾੜ ਠੋਕੀਆਂ ਵੀ ਲਹਿੰਦੇ ਵਾਲੇ ਪਾਸੇ ਪਤਾ ਲੱਗੇ ਵੀ ਚੜ੍ਹਦੇ ਦੇ ਗੁਦਾਈ ਕੇ ਪਿੰਡ 'ਚ ਮੇਲਾ ਹੋ ਰਿਹਾ। ਆਓ ਸਾਹਮਣੇ ਰੇਡਾਂ ਪੈਣਗੀਆਂ, ਜੱਫੇ ਲੱਗਣਗੇ, ਆਓ ਸਾਰਾ ਪਿੰਡ ਨੱਚੂ। ਹਾਲੇ ਤਾਂ ਹਾਫ ਨਹੀਂ ਹੋਇਆ, ਆਓ ਦੇਖੀ ਚੱਲਿਓ ਬਣਦਾ ਕੀ ਆ, ਬਣਦਾ ਕੀ ਆ। ਏ ਆ ਆ ਆ ਆ ਆ ਸਵਾਦ ਆ, ਓਏ ਆਉਂਦਾ ਨਜ਼ਾਰਾ।
ਮੈਨੂੰ ਲੱਗਦਾ ਅਮਰੀਕ ਸਿਆ ਤਗੜਾ ਨੰਬਰ ਆਪਣੀ ਟੀਮ ਦੇ ਹਿੱਸੇ ਜੋੜ ਗਿਆ ਅਮਰੀਕ ਸਿਆ।
ਆਓ ਜੱਪ ਆ ਗਿਆ, ਜੱਪ ਆ ਗਿਆ। ਡਾਕਟਰ ਸ਼ਮਸ਼ੇਰ ਜੀ ਕਹਿੰਦੇ ਵੀ ਗੋਪੀ ਦਾ ਜੱਫਾ ਪੰਦਰਾਂ ਸੌ ਦਾ ਕਰ ਦਿਓ, ਨਾਲ ਸਰਪੰਚ ਵੀਰਪਾਲ ਜੀ ਹੋਣਗੇ। ਆਓ ਕਹਿੰਦੇ ਗੋਪੀ ਦਾ ਜੱਫਾ ਪੰਦਰਾਂ ਸੌ ਦਾ। ਉਧਰ ਉਧਰ ਸੋਨੂ ਯੂਕੇ, ਗੋਪੀ ਦਾ ਜੱਫਾ ਦੋ। ਦੁਨੀਆ ਸਵਾਦ ਭਾਲਦੀ ਹੈ। ਅੱਜ ਕੱਲ੍ਹ ਲੋਕੀ ਗੋਬਿੰਦੇ ਦਾ ਡਾਇਲੋਗ ਨਹੀਂ ਪਸੰਦ ਕਰਦੇ, ਹਰ ਕੋਈ ਸੰਨੀ ਦਿਓਲ ਦਾ ਘਸੁੰਨ ਭਾਲਦਾ। ਆ ਕਹਿੰਦੇ ਕੌਣ ਹੈ ਇਹ? ਗੋਪੀ, ਗੋਪੀ ਤੇ ਜੱਪ, ਜੱਪ ਤੇ ਗੋਪੀ। ਜੱਟਾ ਸ਼ਰੇਆਮ ਤੂੰ ਤੇ
ਜੱਟਾ ਸ਼ਰੇਆਮ ਤੂੰ ਤੇ ਧੱਕਾ ਕਰਦਾ ਤੇ ਸਾਡਾ ਚੱਲਦਾ। ਦੂਜੀ ਦੇ ਟੱਕਰ ਸਿਰੇ ਦੀ ਹੋਣੀ ਆ। ਗੁਰਦਾਸ ਬਾਕੀਪੁਰ ਗਿਆ, ਇਹ ਆਸਟ੍ਰੇਲੀਆ ਵੀ ਖੇਡ ਆਇਆ, ਇਹ ਯੂਰਪ ਵੀ ਖੇਡ ਆਇਆ, ਇਹਨੇ ਕੈਨੇਡਾ ਵੀ ਬੱਲੇ ਬੱਲੇ ਕਰਵਾਈ ਆ। ਲਓ ਸਾਹਮਣੇ ਚਾਰ ਖਿਡਾਰੀ ਤਿਆਰ ਨੇ ਕਿ ਪੈਂਦੇ ਆ ਪਟਾਕੇ ਜਰਾ ਪੈ ਲੈਣ ਦੇ, ਖਹਿੰਦੇ ਭਲਵਾਨੀ ਜੁੱਸੇ ਖਹਿ ਲੈਣ ਦੇ, ਔਰ ਰਾਜੇ ਖੇਲੇ ਜੋ ਵੀ ਹੁੰਦਾ ਹੋ ਲੈਣ ਦੇ, ਦੁਨੀਆ ਨਜ਼ਾਰੇ ਲੈਂਦੀ ਲੈ ਲੈਣ ਦੇ।
ਦੁਨੀਆ ਨਜ਼ਾਰੇ ਲੈਂਦੀ ਲੈ ਲੈਣ ਦੇ। ਰੈਫਰੀ ਕਹਿੰਦਾ ਵੀ ਨੰਬਰ ਜਾਫੀਆਂ ਦੇ ਹਿੱਸੇ ਹੈ। ਜੀਵਨ ਹੈ ਇਹ ਗੁਰੂ ਘਰ ਮੇਲਾ ਹੈ। ਇੱਧਰ ਕਹਿੰਦੇ ਕਬੱਡੀ ਫੇਰ ਪੈ ਰਹੀ ਹੈ, ਫੇਰ ਕਹਿੰਦੇ ਕਬੱਡੀ ਪੈ ਰਹੀ ਹੈ। ਹੀਰਾ ਸਾਹਿਬ ਵੇਖ ਲਲਕਰੇ ਵੱਜਦੇ, ਉਹ ਵੇਖ ਤਾੜੀਆਂ ਪੈਂਦੀਆਂ, ਉਹ ਵੇਖ ਮੇਲਾ ਨੱਚਦਾ, ਇਹ ਤੂੰ ਤੇ ਕੁਝ ਨਹੀਂ। ਉਹ ਕਬੱਡੀ ਤਾੜੀ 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 ਤਾੜੀ, ਉਹ ਤਾੜੀ ਪਾ ਬਣਦੀ ਆ। ਪਾਸੇ ਅੜ ਜਾਓ, ਪਾਸੇ ਅੜ ਜਾਓ, ਪਾਸੇ ਅੜ ਜਾਓ। ਆ ਕੀ ਹੈ? ਉਹ ਵੀਰ ਬਣ ਕੇ ਨੰਬਰ। ਯਾਰ ਚੀਕਾਂ ਨਾ ਮਾਰੋ ਯਾਰ ਵੀਰ, ਉਹ ਭਲਿਓ ਮਾਨਸੋ, ਚੀਕਾਂ ਦਾ ਗਿੱਦੜ ਮਾਰਦੇ ਹੁੰਦੇ ਯਾਰ।
ਯਾਰ ਇੱਕ ਮਿੰਟ ਬਾਬੇ, ਹੈਲੋ, ਉਧਰ ਵੀਰ ਪਾਪੁਰ ਗੋਪੀ ਹਿਮਾਲਿਆ ਪਰਬਤ ਨਾਲ ਏਕਮ ਫਤਿਹਪੁਰ।
ਵੀਰੋ, ਭਾਈਓ,
ਏ ਅੱਚੀ ਜੱਪ ਜੱਪ ਅੱਚੀ ਇੱਥੇ ਉਹਨੇ ਆਏ ਸੱਟਿਆ ਜਿਵੇਂ ਬੋਰਡ ਤੋਂ ਬਿੱਲਾ ਢੱਕਦਾ ਹੁੰਦਾ।
ਆਓ ਗੱਲ ਆਓ ਸਾਹਮਣੇ ਦੇਖੋ ਮੇਰੇ ਮਿੱਤਰੋ, ਸਵਾਦ ਕਹਿੰਦੇ ਐਨ ਕਬੱਡੀ ਦਾ।
ਇਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।